ਬੱਸ ਦੇ ਡਰਾਈਵਰ ਨੂੰ ਆਇਆ ਇੰਨਾ ਗੁੱਸਾ ਕਿ ਬੱਸ ਸਵਾਰੀਆਂ ਦੇ ਨਾਲ ਭਰੀ ਹੋਈ ਛੱਡ ਕੇ ਬਾਹਰ ਨਿਕਲ ਕੇ ਨੁਕੀਲੀ ਚੀਜ਼ ਨਾਲ ਮੁੰਡਿਆਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੇ ਥੱਪੜ ਮਾਰੇ, ਜਿਸ ਦਾ ਕਿ ਵੀਡੀਓ ਰਾਹ ਜਾਂਦੇ ਲੋਕਾਂ ਦੇ ਵੱਲੋਂ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤਾ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਕੱਟ ਬਈ ਕੱਟ, ਕੀ ਮਾਰਦਾ, ਕੀ ਮਾਰਦਾ, ਕੀ ਮਾਰਦਾ? ਹਾਂ, ਸਹੀ ਹੈ, ਸਹੀ ਹੈ, ਪੀਆਰਟੀਸੀ ਲੱਗਿਆ, ਮਾਰ ਮਾਰ ਮਾਰ। ਪਾਸੇ ਜਾ, ਮਾਰ ਮਾਰ ਮਾਰ, ਜਵਾਕ ਦੇ ਮਾਰ ਦੇਣਾ, ਜਵਾਕ ਦੇ ਮਾਰ ਦੇ, ਤੂੰ ਮਾਰ ਲਾ। ਬੱਤੀ ਮਾਰ ਜਵਾਕ ਦੇ, ਕੋਈ ਗੱਲ ਨਹੀਂ, ਮਾਰ। ਗਾਲ ਕਿੰਨੇ ਕੱਢੀ? ਗਾਲ ਹੱਥ ਫੜੀ ਜਾਂਦਾ, ਪਾਸੇ ਹਟ, ਕੈਮਰਾ ਕਿਵੇਂ ਫੜੀ ਜਾਂਦਾ?
ਉੱਥੇ ਇਸ ਪੂਰੀ ਘਟਨਾ ਨੂੰ ਲੈ ਕੇ ਮੌਕੇ ਦੇ ਉੱਤੇ ਮੌਜੂਦ ਚਸ਼ਮਦੀਦ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਆਖਰ ਇਹ ਘਟਨਾ ਕਿਵੇਂ ਵਾਪਰੀ। ਉਹਨਾਂ ਦੱਸਿਆ ਕਿ ਜਦੋਂ ਇੱਥੇ ਲਾਲ ਬੱਤੀ ਤੇ ਬੱਸ ਖੜੀ ਸੀ ਤਾਂ ਇਸੇ ਦੌਰਾਨ ਨੌਜਵਾਨ ਅੱਗੋਂ ਲੰਘੇ ਜਾ ਰਹੇ ਸੀ ਤਾਂ ਤੇਜ਼ ਹਾਰਨ ਵਜਾ ਦਿੱਤਾ। ਇਸੇ ਗੱਲ ਨੂੰ ਲੈ ਕੇ ਤਕਰਾਰਬਾਜ਼ੀ ਹੋ ਗਈ ਤੇ ਤਕਰਾਰਬਾਜ਼ੀ ਇੰਨੀ ਵੱਧ ਗਈ ਕਿ ਡਰਾਈਵਰ ਨੇ ਇਹਨਾਂ ਨੌਜਵਾਨਾਂ ਦੀ ਕੁੱਟਮਾਰ ਕੀਤੀ।
ਭਾਜੀ, ਆਹ ਤਿੰਨ ਮੁੰਡੇ ਜਿਹੜੇ ਪੈਦਲ ਤੁਰੇ ਜਾਂਦੇ ਆ ਜੀ, ਜਾਂ ਆਪਾਂ ਕਿਸੇ ਸਾਧਨ ਤੇ ਵੀ ਕਿਹਾ ਜਾਵੇ ਤਾਂ ਕੀ ਹੈ ਕਿ ਸਾਧਨ ਤੇ ਹੈਗੇ ਸੀ ਬੰਦੇ, ਸਾਧਨ ਤੇ ਵੀ ਨਹੀਂ ਸੀ। ਇਹ ਤਿੰਨੇ ਮੁੰਡੇ ਪੈਦਲ ਤੁਰੇ ਜਾਂਦੇ ਜੀ, ਪੀਆਰਟੀਸੀ ਬੱਸ ਵਾਲਾ ਜੋ ਕਿ ਇਹਨਾਂ ਦੀਆਂ ਤਾਂ ਗ੍ਰੀਨ ਬੱਤੀਆਂ ਸੀ, ਉਹਦੀਆਂ ਲਾਲ ਬੱਤੀਆਂ ਸੀ ਜੀ। ਲਾਲ ਬੱਤੀਆਂ ਹੋਣ ਦੇ ਕਰਕੇ ਉਹ ਲਾਲ ਬੱਤੀਆਂ ਕ੍ਰਾਸ ਕਰ ਰਿਹਾ ਸੀ ਜਲਦੀ ਦੇ ਵਿੱਚ, ਕਿ ਉਹਨਾਂ ਬੱਸਾਂ ਵਾਲੇ ਕੋਲ ਟਾਈਮ ਤਾਂ ਪੂਰਾ ਪੂਰਾ ਹੀ ਹੁੰਦਾ ਜੀ, ਪੂਰੀ ਜਲਦੀ ਦੇ ਵਿੱਚ ਇਹਨਾਂ ਦੇ ਕੋਲੋਂ ਆ ਕੇ ਉਹਨੇ ਪ੍ਰੈਸ਼ਰ ਹਾਰਨ ਮਾਰਿਆ। ਜਦੋਂ ਪ੍ਰੈਸ਼ਰ ਹਾਰਨ ਵੱਜਿਆ ਜੀ ਇਹਨਾਂ ਕੋਲੇ, ਇਹ ਘਬਰਾ ਗਏ। ਘਬਰਾਉਣ ਕਰਕੇ ਇਹਨਾਂ ਨੇ ਜਦੋਂ ਦੇਖਿਆ, ਇਹਨਾਂ ਨੇ ਕਹਿ ਦਿੱਤਾ ਕਿ ਯਾਰ ਤੁਹਾਨੂੰ ਦੀਂਦਾ ਨਹੀਂ ਯਾਰ, ਠੀਕ ਹੈ, ਕੋਈ ਗਾਲ ਨਹੀਂ, ਕੋਈ ਗੱਡਾ ਨਹੀਂ, ਮੰਦਾ ਨਹੀਂ ਬੋਲਿਆ। ਡਰਾਈਵਰ ਥੋੜ੍ਹਾ ਜਿਹਾ ਜ਼ਿਆਦਾ ਗਰਮ ਸੀ ਤੇ ਡਰਾਈਵਰ ਨੇ ਜਦੋਂ ਗਰਮ ਕਰਕੇ ਤੇ ਇਹਨਾਂ ਦਾ ਕਾਫੀ ਮਸਲਾ ਵੱਧ ਗਿਆ ਉੱਥੇ ਜੀ, ਕਿ ਆਪਸ 'ਚ ਗਾਲੀ ਗਲੋਚ ਵੀ ਹੋਇਆ ਜੀ। ਗਾਲੀ ਗਲੋਚ ਉਹਨਾਂ ਉਹਨਾਂ ਨੇ ਗੱਡੀ ਪੀਆਰਟੀਸੀ ਡਰਾਈਵਰ ਨੇ ਅੰਦਰੋਂ ਕੋਈ ਤੇਜ਼ ਧਾਰ ਤਿੱਖੀ ਚੀਜ਼ ਕੱਢੀ ਕਿ ਜਿਵੇਂ ਕੋਈ ਆਪਾਂ ਮਾਰ ਹੀ ਦੇਣਾ, ਤੇ ਉਹ ਬੰਦੇ ਦੇ ਵੱਜ ਵੀ ਗਈ ਹੈ ਜੀ ਉਹਦੇ। ਹਾਂ, ਸ਼ਰੇਆਮ ਭਾਜੀ, ਸ਼ਰੇਆਮ ਦਿਨ ਦਿਹਾੜੇ ਬੇਖੌਫ ਹੋ ਕੇ, ਵਿੱਚ ਸਵਾਰੀਆਂ ਮੌਜੂਦ ਸੀ, ਉਹਦੇ 'ਚ ਕੰਡਕਟਰ ਵੀ ਨਾਲ ਸੀ ਜੀ ਉਹਦੇ, ਠੀਕ ਹੈ ਜੀ। ਇਹਨਾਂ ਬੰਦਿਆਂ ਨੂੰ ਦੋਨਾਂ ਨੂੰ ਕੁੱਟਿਆ ਗਿਆ ਕਿ ਉਹ ਨਾਬਾਲਿਗ ਜਵਾਕ ਆ ਜੀ, ਵੈਸੇ ਤਾਂ ਜੀ ਬੱਚੇ ਆ ਜੀ, ਤੇ ਬੱਚਿਆਂ ਦੇ ਹਥਿਆਰ ਚੱਕਣਾ ਵੈਸੇ ਗਲਤ ਹੈ ਜੀ। ਪਹਿਲੀ ਗੱਲ ਉਹ ਪੀਆਰਟੀਸੀ ਦੇ ਸਰਕਾਰੀ ਮੁਲਾਜ਼ਮ ਆ ਜਿਹੜੇ ਐਡੀ ਡਿਪੂ ਦੀ ਬੱਸ ਲੈ ਰਹੇ, ਜ਼ਿੰਮੇਵਾਰੀ ਉਹਦੇ ਕੋਲੇ ਕਿ ਉਹ ਬੱਸ ਦੇ ਵਿੱਚ ਅੱਜ ਕੱਲ੍ਹ ਆਧਾਰ ਕਾਰਡ ਦੇ ਸੌ ਤੋਂ ਪਲੱਸ ਲੇਡੀਜ਼ ਆ, ਚੱਲਦੀਆਂ ਹਰ ਇੱਕ, ਇੰਨੀਆਂ ਸਵਾਰੀਆਂ ਹੋਣ ਦੇ ਕਾਰਨ ਵੀ ਉਹ ਬੰਦੇ ਨੂੰ ਬੇਖੌਫ ਸੀ, ਉਹ ਕਿੰਨੀ ਤੇਜ਼ੀ ਤੇ ਲੈ ਕੇ ਜਾ ਰਿਹਾ ਜੀ ਉਹ ਬੰਦਾ।
ਨਹੀਂ, ਹੌਰਨ ਕਾਫੀ ਤੇਜ਼ ਮਾਰਿਆ ਸੀ।
ਪ੍ਰੈਸ਼ਰ ਹਾਰਨ ਮਾਰੇ ਜੀ। ਪ- ਵੈਸੇ ਇਹਨਾਂ ਨੇ ਦੇਖਿਆ ਵੀ ਸ਼ਹਿਰ ਦੇ ਵਿੱਚ ਤਾਂ ਪੀਆਰਟੀਸੀ ਬੱਸਾਂ ਵਾਲੇ ਚਾਹੇ ਨਾਰਮਲ ਬੱਸਾਂ ਵਾਲੇ ਸਾਰੀਆਂ, ਮਤਲਬ ਕਿ ਪ੍ਰਾਈਵੇਟ ਸਰਕਾਰੂ ਡੀਪੂ ਵਾਲੇ ਜਿਹਨੇ ਵੀ ਹੈਗੇ, ਉਹਨਾਂ ਸਾਰਿਆਂ ਦੇ ਪ੍ਰੈਸ਼ਰ ਹਾਰਨ ਲੱਗੇ ਹੀ ਹੋਏ ਆ ਤਕਰੀਬਨ, ਤੇ ਸ਼ਹਿਰ ਦੇ ਵਿੱਚ ਬੇਖੌਫ ਹੋ ਕੇ ਮਾਰਦੇ ਜੀ। ਨਾ ਤਾਂ ਇਹਨਾਂ ਨੂੰ ਕਿਸੇ ਨੇ ਰੋਕਿਆ ਜੀ ਤੇ ਨਾ।
ਪ੍ਰਸ਼ਾਸਨ ਨੂੰ ਕੀ ਕਹਿ- ਕਹਿਣਾ ਚਾਹੋਗੇ ਜਿਹੜੇ ਹੌਰਨ ਲਗਾ ਕੇ
ਦੇਖੋ ਜੀ, ਪ੍ਰ- ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ ਕਿ ਪ੍ਰੈਸ਼ਰ ਹਾਰਨ ਤਾਂ ਜੀ ਕਿਸੇ ਨੂੰ ਅਲਾਉਡ ਨਹੀਂ ਹੈ, ਚਾਹੇ ਕੋਈ ਛੋਟਾ ਵਹੀਕਲ ਹੈ ਚਾਹੇ ਵੱਡਾ ਵਹੀਕਲ ਹੈ ਜੀ। ਠੀਕ ਹੈ ਜੀ, ਕਿ ਇਹਨਾਂ ਨੂੰ ਇੱਕ ਤਾਂ ਬੰਦ ਕਰਵਾਇਆ ਜਾਣ ਜੀ, ਕਿ ਸ਼ਹਿਰ ਦੇ ਵਿੱਚ ਤਾਂ ਨਾਰਮਲ ਸਕੂਲ ਵੀ ਆ, ਹਸਪੀਟਲ ਵੀ ਆ, ਇਹ ਪ੍ਰੈਸ਼ਰ ਹਾਰਨ ਮਾਰਦੇ ਆ, ਆਮ ਪਬਲਿਕ ਵੀ ਪਰੇਸ਼ਾਨ ਹੁੰਦੀ ਆ। ਕੋਈ ਮੋਟਰਸਾਈਕਲ ਦੇ ਵਹੀਕਲ ਤੇ ਜਾਂਦਾ ਜੀ, ਵਾਲਾ ਕੋਲੇ ਆ ਕੇ ਪ੍ਰੈਸ਼ਰ ਹਾਰਨ ਮਾਰਦਾ ਲਾ ਡਿੱਗ ਵੀ ਸਕਦਾ ਜੀ। ਅੱਜ ਕੱਲ੍ਹ ਹਾਰਟ ਦੇ ਮਰੀਜ਼ ਸਾਰੇ ਆ ਜੀ। ਠੀਕ ਹੈ ਜੀ, ਕਾਫੀ ਨੁਕਸਾਨ ਵੀ ਹੈ ਜੀ ਇਹਨਾਂ ਦਾ ਪ੍ਰੈਸ਼ਰ ਹਾਰਨ ਦਾ।
ਵਿਭਾਗ ਨੂੰ ਕੀ ਕਹਿਣਾ ਚਾਹੋਗੇ ਅਜਿਹੇ ਲੋਕਾਂ ਦੇ ਉੱਪਰ?
ਕਿ ਇਹੋ ਜਿਹੇ ਲੋਕਾਂ ਤੇ ਜੀ ਦੇਖੋ ਜੇ ਜੀ ਇਹਨਾਂ ਨੇ ਅੱਜ ਹਰਕਤ ਕੀਤੀ ਆ ਪੀਆਰਟੀਸੀ ਬੱਸ ਵਾਲੇ ਨੇ, ਤੇ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਖੈਰ ਦੇਖਿਆ ਜਾਵੇ ਤਾਂ ਲੋਕਾਂ ਦਾ ਗੁੱਸਾ ਇਸ ਕਦਰ ਵਧਦਾ ਜਾ ਰਿਹਾ ਕਿ ਨਿੱਕੀਆਂ ਮੋਟੀਆਂ ਗੱਲਾਂ ਨੂੰ ਲੈ ਕੇ ਵੀ ਇੱਕ ਦੂਜੇ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।